ਕੱਲ ਪੰਜਾਬ ਦੇ ਕਿਹੜੇ ਸਕੂਲਾਂ ਦੇ ਵਿੱਚ ਤੇਲਗੂ ਭਾਸ਼ਾ ਜਿਹੜੀ ਆ ਉਹ ਪੜ੍ਹਾਈ ਜਾਵੇਗੀ? ਕਿਉਂਕਿ ਪੰਜਾਬ ਦੇ ਵਿੱਚ ਦੱਸ ਦਈਏ ਕਿ ਪੰਜਾਬ ਦੇ ਵਿੱਚ ਪਹਿਲਾਂ ਪੰਜਾਬੀ, ਹਿੰਦੀ ਤੇ ਫਿਰ ਇੰਗਲਿਸ਼, ਤਿੰਨ ਭਾਸ਼ਾਵਾਂ ਤਾਂ ਪਹਿਲਾਂ ਹੀ ਪੜ੍ਹੀਆਂ ਜਾਂਦੀਆਂ ਨੇ, ਤਾਂ ਪੜ੍ਹਾਈਆਂ ਜਾਂਦੀਆਂ, ਤੇ ਹੁਣ ਚੌਥੀ ਭਾਸ਼ਾ ਜਿਹੜੀ ਹੈ ਉਹ ਤੇਲਗੂ ਹੈ, ਜਿਸ ਦੇ ਬਾਰੇ ਸੈਂਟਰ ਸਰਕਾਰ ਨੇ ਕਹਿ ਦਿੱਤਾ ਕਿ ਤੇਲਗੂ ਭਾਸ਼ਾ ਜਿਹੜੀ ਹੈ ਉਹ ਜ਼ਰੂਰ ਪੜ੍ਹਨੀ ਪਵੇਗੀ। ਔਰ ਤੇਲਗੂ ਭਾਸ਼ਾ ਵਾਸਤੇ ਸਮਰ ਜੋ ਹੈ ਉਸ ਦੇ ਵਿੱਚ ਤੇਲਗੂ ਭਾਸ਼ਾ ਦੋ ਤਿੰਨ ਘੰਟੇ ਦਾ ਪੀਰੀਅਡ ਜਿਹੜਾ ਉਹ ਲੱਗੇਗਾ, ਔਰ ਛੇਵੀਂ ਕਲਾਸ ਤੋਂ ਲੈ ਕੇ ਦਸਵੀਂ ਕਲਾਸ ਦੇ ਬੱਚਿਆਂ ਲਈ ਇਹ ਲਾਜ਼ਮੀ ਹੋਵੇਗੀ। ਤਾਂ ਛੇਵੀਂ ਕਲਾਸ ਤੋਂ ਲੈ ਕੇ ਦਸਵੀਂ ਕਲਾਸ ਦੇ ਬੱਚੇ ਕੀ ਸਰਕਾਰੀ ਸਕੂਲ ਦੇ ਹੀ ਬੱਚੇ ਹੋਣਗੇ ਜਾਂ ਪ੍ਰਾਈਵੇਟ ਸਕੂਲ ਦੇ ਬੱਚੇ ਵੀ ਹੋਣਗੇ? ਇਹਦੇ ਬਾਰੇ ਵੀ ਜਾਣਕਾਰੀ ਤੁਸੀਂ ਜਿਹੜੀ ਹੈ ਉਹ ਕਮੈਂਟ ਕਰਨੀ ਹੈ, ਔਰ ਸਾਡੇ ਕੋਲ ਵੀ ਜੋ ਜੋ ਜਾਣਕਾਰੀ ਪਹੁੰਚਦੀ ਰਹੇਗੀ ਤੁਹਾਡੇ ਨਾਲ ਸਾਂਝੀ ਕਰਦੇ ਰਹਾਂਗੇ। ਔਰ ਕੱਲ ਅਸੀਂ ਜ਼ਰੂਰ ਇਹ ਜਿੰਨੇ ਵੀ ਸਟੇਸ਼ਨ ਬਣਨਗੇ, ਜਿਹੜੇ ਸਕੂਲਾਂ ਦੇ ਵਿੱਚ ਛੇ ਤੋਂ ਲੈ ਕੇ ਦਸਵੀਂ ਤੱਕ ਬੱਚੇ ਪੜ੍ਹਦੇ ਆ, ਉਹਨਾਂ ਵਿੱਚ ਕੱਲ ਜਾਇਆ ਜਾਵੇਗਾ ਤੇ ਜਾ ਕੇ ਵੇਖਿਆ ਜਾਵੇਗਾ ਕਿ ਕਿਹੜੇ-ਕਿਹੜੇ ਬੱਚੇ ਔਰ ਕਿਹੜੇ ਸਕੂਲਾਂ ਦੇ ਵਿੱਚ ਇਹ ਪੜ੍ਹਾਈ ਕਰ ਰਹੇ ਆ। ਹੁਣ ਦੱਸ ਦਈਏ ਕਿ ਇਹ ਤੇਲਗੂ ਭਾਸ਼ਾ ਜਿਹੜੀ ਆ, ਇਸ ਦੇ ਵਿੱਚ ਬਹੁਤ ਅੰਤਰ ਹੈ, ਇਸ ਦਾ ਕਿਸੇ ਵੀ ਤਰ੍ਹਾਂ ਦੀ ਪੜ੍ਹਾਈ ਸਾਡੇ ਨਾਲ ਮੈਚ ਨਹੀਂ ਕਰਦੀ। ਕਿ ਪੰਜਾਬ ਦੀ ਪੜ੍ਹਾਈ ਜਿਹੜੀ ਆ, ਜੋ ਪੰਜਾਬੀ ਹੈ, ਮਾਂ ਬੋਲੀ ਪੰਜਾਬੀ, ਕੀ ਇਸ ਨੂੰ ਕਿਸੇ ਹੋਰ ਸਟੇਟ ਵਿੱਚ ਪੜ੍ਹਾਇਆ ਜਾਂਦਾ, ਕਿਸੇ ਹੋਰ ਸੂਬੇ ਦੇ ਵਿੱਚ ਇਸ ਨੂੰ ਪੜ੍ਹਾਇਆ ਜਾਂਦਾ, ਕਿ ਜਿਸ ਕਰਕੇ ਸਾਨੂੰ ਜ਼ਰੂਰਤ ਪੈ ਗਈ ਕਿ ਅਸੀਂ ਹੋਰ ਸੂਬੇ ਦੀ ਭਾਸ਼ਾ ਜਿਹੜੀ ਆ ਆਪਣੇ ਪੰਜਾਬ ਦੇ ਵਿੱਚ ਲਾਗੂ ਕਰ ਦਈਏ? ਸੈਂਟਰ ਸਰਕਾਰ ਦੀ ਨੀਤੀ ਆ ਔਰ ਸੈਂਟਰ ਸਰਕਾਰ ਨੇ ਇਹ ਸਕੂਲਾਂ ਦੇ ਵਿੱਚ ਲਾਜ਼ਮੀ ਕਰ ਦਿੱਤੀ ਆ। ਤਾਂ ਹੁਣ ਇਹ ਪੰਜਾਬ ਦੇ ਵਿੱਚ ਆ, ਪੂਰੇ ਭਾਰਤ ਦੇਸ਼ ਦੇ ਵਿੱਚ ਆ ਜਾਂ ਕਿਹੜੇ-ਕਿਹੜੇ ਸੂਬਿਆਂ ਦੇ ਵਿੱਚ ਇਹ ਲਾਜ਼ਮੀ ਰਹੇਗੀ? ਇਸ ਬਾਰੇ ਜਾਣਕਾਰੀ ਤੁਸੀਂ ਵੀ ਕਮੈਂਟ ਜ਼ਰੂਰ ਕਰਨੀ ਆ, ਔਰ ਸਾਡੇ ਕੋਲ ਫੇਰ ਜਿਹੜੀ ਜਾਣਕਾਰੀ ਪਹੁੰਚੇਗੀ ਅਸੀਂ ਤੁਹਾਡੇ ਤੱਕ ਪਹੁੰਚਾਵਾਂਗੇ। ਹੁਣ ਦੂਸਰੀ ਗੱਲ ਕਰ ਦਈਏ ਕਿ ਪੰਜਾਬੀ ਭਾਸ਼ਾ, ਹਿੰਦੀ ਭਾਸ਼ਾ ਤੇ ਇੰਗਲਿਸ਼ ਭਾਸ਼ਾ, ਪਹਿਲਾਂ ਹੀ ਬੱਚਿਆਂ ਉੱਤੇ ਤਿੰਨ ਭਾਸ਼ਾ ਜਿਹੜੀਆਂ ਉਹ ਚੱਲ ਰਹੀਆਂ, ਤਾਂ ਹੁਣ ਇੱਕ ਭਾਸ਼ਾ ਹੋਰ ਜੋੜੀ ਗਈ ਹੈ। ਤਾਂ ਹੁਣ ਇਹ ਭਾਸ਼ਾ ਜੋ ਤੇਲਗੂ ਹੈ, ਇਸ ਦੇ ਵਿੱਚ ਅਕਾਊਂਟਿੰਗ ਜਿਹੜੀ ਹੈ ਉਸ ਦਾ ਅਲੱਗਾ ਥੋੜਾ ਸਿਸਟਮ ਹੈ। ਜਿਵੇਂ ਅਸੀਂ ਬੋਲਦੇ ਹਾਂ ਇੰਗਲਿਸ਼ ਦੇ ਵਿੱਚ ਇੱਕ ਦੋ ਤਿੰਨ ਚਾਰ, ਇਸ ਤਰ੍ਹਾਂ ਜਿਵੇਂ ਪੰਜਾਬੀ ਦੇ ਵਿੱਚ ਇੱਕ ਦੋ ਤਿੰਨ ਚਾਰ ਕਿਹਾ ਜਾਂਦਾ ਹੈ, ਤੇਲਗੂ ਦੇ ਵਿੱਚ ਉਨ ਰੰਡ ਮੂਨ ਨਾਲ ਅੰਜੀ ਆਰ ਐਲ ਟੰਬਲ ਪੱਤ ਹੈ, ਇਸ ਤਰ੍ਹਾਂ ਦੀ ਭਾਸ਼ਾ ਜਿਹੜੀ ਆ ਇਹ ਬੋਲੀ ਜਾਂਦੀ ਆ। ਹੁਣ ਇਹ ਬੱਚਿਆਂ ਨੂੰ ਪੜ੍ਹਨ ਵਿੱਚ ਵੀ ਮੁਸ਼ਕਲ ਆਉਣਗੀਆਂ। ਤਾਂ ਹੁਣ ਇੱਕ ਚੀਜ਼ ਹੋਰ ਦੱਸ ਦਿਓ ਕਿ ਜਿਸ ਦੇ ਵਿੱਚ ਮੋਦੀ ਭਗਤ, ਜੋ ਮੋਦੀ ਨੂੰ ਪਿਆਰ ਕਰਨ ਵਾਲੇ ਆ, ਜੋ ਬੀਜੇਪੀ ਨੂੰ ਪਿਆਰ ਕਰਨ ਵਾਲੇ ਆ, ਉਹ ਤਾਂ ਬਹੁਤ ਖੁਸ਼ ਹੋਣਗੇ, ਕਿਉਂਕਿ ਉਹਨਾਂ ਦੇ ਬੱਚਿਆਂ ਨੂੰ ਇਸ ਵੇਲੇ ਨੈਸ਼ਨਲ ਲੈਵਲ ਤੱਕ ਜਾਣ ਦਾ ਮੌਕਾ ਮਿਲੇਗਾ, ਕਿਉਂਕਿ ਉਹਨਾਂ ਦੇ ਬੱਚਿਆਂ ਨੂੰ ਇਹ ਪੜ੍ਹਾਈ ਜਿਹੜੀ ਆ ਉਹ ਵੀ ਕਰਨੀ ਪਵੇਗੀ। ਇਹ ਇਸ ਪੜ੍ਹਾਈ ਦੇ ਨਾਲ ਜੇ ਮੋਦੀ ਦੇ ਜੋ ਵੀ